ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਸੀ ਜੀ ਟਰੈਕਟਰ ਮੰਡੀ ਮੋਗਾ। ਸੋ ਇੱਥੇ ਟਰੈਕਟਰ ਖੜਾ ਜੀ 911 ਗੋਪੀ ਬਾਈ ਕੋਲੇ। ਕਰਦੇ ਆ ਸਾਰੀ ਗੱਲਬਾਤ, ਪੁੱਛਦੇ ਆ, ਜਾਣਕਾਰੀ ਲੈਣੇ ਆ, ਕੀ ਕੰਡੀਸ਼ਨ ਆ, ਕੀ ਡਿਮਾਂਡ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਸੱਪ ਕੱਢਣ ਲੱਗੇ ਆ ਜੀ ਅੱਜ?
ਅੱਜ ਆਪਾਂ 65 ਬਾਈ ਲਿਆਂਦਾ ਬਈ ਟਰੈਕਟਰ।
ਠੀਕ ਹੈ ਜੀ।
ਠੀਕ ਹੈ ਜੀ।
ਇਹ 911 ਜੀ?
ਹਾਂਜੀ ਹਾਂਜੀ।
ਅੱਛਾ ਜੀ।
ਇਹ ਮਾਡਲ ਹੈਗਾ 1998 ਜੀ।
98 ਮਾਡਲ ਆ ਜੀ।
ਹਾਂਜੀ, 65 ਬਾਈ ਕੀਤਾ ਜੀ।
ਠੀਕ ਹੈ ਜੀ। 65 ਬਾਈ ਕਰਿਆ ਹੋਇਆ। ਅੱਛਾ, ਠੀਕ ਆ, ਠੀਕ ਠੀਕ ਆ, ਠੀਕ ਆ।
ਹਾਂਜੀ, ਹੁਣ ਹੀ ਕੀਤਾ ਜੀ।
ਲਓ ਮਿੱਤਰੋ, ਇਹ ਗੱਲ ਹੁਣ ਬਹੁਤਿਆਂ ਨੇ ਇਹ ਸਵਾਲ ਪੁੱਛਣਾ ਵੀ ਟਰੈਕਟਰ 911 ਹੈ, 911 65 ਬਾਈ ਕਰਿਆ ਹੋਇਆ ਇਹਨਾਂ ਦਾ, ਬਾਈ ਹੋਣਾ ਦਾ।
ਪਾਵਰਾਂ ਨਾਲ ਕਰਿਆ ਹੋਇਆ, ਪਾਵਰ ਵੀ ਕੀਤਾ ਹੋਇਆ ਜੀ, ਦੇਖ ਸਕਦੇ ਹੋ।
ਲਓ ਚੈੱਕ ਕਰ ਸਕਦੇ ਹੋ, ਪਾਵਰ ਵੀ ਕੀਤਾ ਹੋਇਆ ਬਾਈ ਹੋਣਾ ਦਾ, ਪੂਰਾ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ।
ਇਹ ਕੰਪਨੀ ਵਾਲਾ ਸੈਟਿੰਗ ਕੰਪਨੀ ਵਾਲੀ ਕੀਤੀ ਹੋਈ ਆ।
ਸਾਰੀ ਕੰਪਨੀ ਫਿੱਟਡ ਆ ਜੀ। ਚੈੱਕ ਕਰ ਸਕਦੇ ਹੋ, ਮਾਰ ਲਓ ਕੱਲੇ ਕੱਲੇ ਪਾਰਟ ਤੇ ਨਿਗਾਹ।
ਹਾਂਜੀ,
ਡਬਲ ਕਲੱਚ ਹੈ ਨਾ ਜੀ ਬਾਈ?
ਡਬਲ ਕਲੱਚ, ਜਮਾਂਦਰੀ ਡਬਲ ਕਲੱਚ ਆਉਂਦੇ ਸਾਰਾ ਟੱਬਰ ਹੀ।
ਹਾਂ, ਠੀਕ ਹੈ, ਠੀਕ ਹੈ। ਡਬਲ ਕਲੱਚ ਹੈ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਚਾਰੇ ਟਾਇਰ ਨਵੇਂ ਨਵੇਂ ਟਾਇਰ ਆ ਜੀ।
ਲਓ ਮਿੱਤਰੋ, ਮੂਹਰਲੇ ਤੇ ਮਗਰਲੇ ਦੋਨੋਂ ਟਾਇਰ ਨਵੇਂ ਨੇ। ਮਾਡਲ ਕਿਹੜਾ ਗੋਪੀ ਬਾਈ ਇਹ?
1998 ਜੀ।
1998 ਮਾਡਲ ਆ। ਤੇ ਡਿਮਾਂਡ ਕੀ ਹੈ ਬਾਈ ਜੀ ਇਹਦੀ?
ਇਹਦੀ ਆਪਾਂ ਡਿਮਾਂਡ ਕਰਦੇ 3,80,000 ਜੀ।
3,80,000 ਰੁਪਿਆ।
ਹਾਂਜੀ,
ਤੇ ਛੱਡਣਾ ਕਿੰਨੇ ਦਾ ਜੀ?
ਮੈਂ ਨਾ ਜੀ ਬੰਦਾ ਆਵੇ ਸ਼ੌਂਕ ਵਾਲਾ, ਠੀਕ ਹੈ ਕਿ ਨਹੀਂ, ਜਿਹੜਾ ਬੰਦਾ ਇਹਨੂੰ ਸ਼ੌਂਕ ਨਾਲ ਲੈਂਦਾ, ਠੀਕ ਹੈ ਕਿ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਚਲੋ ਜਿਹਦੀ ਡਿਮਾਂਡ ਆਪਾਂ ਕਰਨੀ ਕਰਤੀ ਆ, ਮਾਨ ਤਾਨ ਕਰਾਂਗੇ, ਖੁਸ਼ ਹੋ ਗਏ, ਖੁਸ਼ ਹੋ ਗਏ ਟਰੈਕਟਰ ਦੇਵਾਂਗੇ।
ਬਿਲਕੁਲ। ਲਓ ਜੀ, ਠੀਕ ਹੈ ਜੀ, ਹਾਂਜੀ।
ਠੀਕ ਹੈ ਜੀ। ਤੇ ਆਪਾਂ ਟਰੈਕਟਰ ਵਾਹ ਕੇ ਤਸੱਲੀ ਕਰਕੇ ਆਪਦੀ ਲੈ ਕੇ ਜਾਵੇ।
ਲਓ ਜੀ, ਬਾਈ ਜੀ ਫੁੱਲ ਮਾਨ ਤਾਨ ਕਰਨਗੇ, ਜਿਹੜਾ ਵੀਡੀਓ ਦੇਖ ਕੇ ਜਾਂਦਾ ਉਹਦੀ ਹੋਰ ਵੀ ਛੋਟ ਕਰ ਦੇਣਗੇ।
ਕਈ ਬਾਈ ਕਹਿ ਦਿੰਦੇ ਆ ਯਾਰ ਉੱਤੋਂ ਕੀਤਾ ਹੋਊਗਾ, ਹੈ ਕਿ ਨਹੀਂ, ਸਾਰੀ ਦਿਹਾੜੀ ਟਰੈਕਟਰ ਵਾਲੇ ਵੇ, ਗਾਰੰਟੀ ਹੈ ਯਾਰ, ਪਿੱਛੋਂ ਤੋਂ ਲੈ ਕੇ ਮੂਹਰੇ ਤੱਕ ਰੁਪਈਆ ਰੁਪਈਆ ਲਾਇਆ ਹੋਇਆ ਟਰੈਕਟਰ ਤੇ, ਨਵਾਂ ਤੇਲ ਹੋਊਗਾ ਮਗਰਲੇ ਹਿੱਸੇ 'ਚ ਵੀ ਮੂਹਰਲੇ 'ਚ ਵੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਠੀਕ ਹੈ ਜੀ, ਹਾਈ ਸਪੀਡ ਆ।
ਠੀਕ ਹੈ ਕਿ ਨਹੀਂ? ਹਾਂਜੀ, ਤਸੱਲੀ ਕਰਕੇ ਲਈ ਜਾਵੇ ਇਹਦੀ, ਬੰਦਾ ਹੋਵੇ ਦਿਲ ਵਾਹੁਣ ਵਾਲਾ।
ਠੀਕ ਹੈ, ਠੀਕ ਹੈ। ਲਓ ਲਓ ਜੀ ਮਿੱਤਰੋ, ਚੈੱਕ ਕਰ ਸਕਦੇ ਹੋ, ਇਦੋਂ ਵੱਧ ਗਾਰੰਟੀ ਕਿਤੇ ਨਹੀਂ ਮਿਲ ਸਕਦੀ। ਤੇ ਬਾਕੀ ਕਾਗਜ਼ ਪੱਤਰ ਦੀ ਗਾਰੰਟੀ ਹੈ ਬਾਈ ਹੁਣਾਂ ਦੀ, ਲਾਂਭੇ ਵਾਲਾ ਕੰਮ ਨਹੀਂ। ਜਿਹੜੇ ਵੀ ਮੇਰੇ ਵੀਰ ਨੇ ਜਾਣਾ, ਜੋ ਕਿ ਦੇਖਣਾ, ਵਾਹ ਕੇ ਆਪਦਾ ਚੈੱਕ ਕਰ ਸਕਦਾ। ਟਰੈਕਟਰ ਦੀ ਪੂਰੀ ਗਾਰੰਟੀ ਆ ਕਾਗਜ਼ ਪੱਤਰ ਦੀ। ਕਿਹੜੀ ਪਾਰਟੀ ਹੈ ਬਾਈ ਇਹ?
ਕਿਵੇਂ ਬਈ?
ਮੈਂ ਕਿਹਾ ਪਾਰਟੀ ਕਿਹੜੀ ਹੈ?
ਇਹ ਮੋਗਾ ਨੰਬਰ ਆ ਜੀ।
ਹਾਂ, ਲੋਕਲ ਮੋਗੇ ਦਾ ਨੰਬਰ ਆ ਵੀ, ਮਤਲਬ ਕਿੰਨਵੇਂ ਨਾਂ ਇਹ ਟਰੈਕਟਰ ਹੈ ਜੀ?
ਹਾਂਜੀ, ਇਹ ਦੂਜੇ ਹੋਊਗਾ ਯਾਰ।
ਦੂਜੇ ਨਾਮ ਆ।
ਹਾਂਜੀ,
ਲਓ ਜੀ, ਦੂਜੇ ਨਾਮ ਆ ਮਿੱਤਰੋ, ਕਰ ਲਓ ਚੈੱਕ। ਬਾਕੀ ਜੇ ਕਿਸੇ ਨੇ ਜਾਣਕਾਰੀ ਹੋਰ ਵੀ ਲੈਣੀ ਆ ਤਾਂ ਬਾਈ ਨਾਲ ਫੋਨ ਨੰਬਰ ਤੇ ਕੰਟੈਕਟ ਕਰ ਸਕਦਾ। ਨੰਬਰ ਬੋਲਾਂਗੇ ਤੁਹਾਨੂੰ, ਥੰਬਨੇਲ ਦੇ ਵਿੱਚ ਵੀ ਪਾ ਦਾਂਗੇ, ਹਿੱਸਾ ਹੁੱਸਾ ਕਰ ਲਓ ਚੈੱਕ, ਕੋਈ ਲੀਕੇਜ ਨਹੀਂ ਹੈ।
ਰੀਨਲ ਪੰਪ ਲਾਇਆ ਹੋਇਆ ਵੀ ਜਿਹੜਾ ਪਾਵਰ ਨੂੰ ਆਪਾਂ ਲਾਇਆ ਨਾ, ਰੀਨਲ ਲੈ ਕੇ ਲਾਇਆ,
ਲਓ ਜੀ, ਪੰਪ ਵੀ ਲੱਗਿਆ ਹੋਇਆ ਬਾਈ ਕਹਿੰਦਾ ਰੀਜਨਲ ਲਾਇਆ ਹੋਇਆ ਵਾ।
ਕੋਈ ਦੇਸੀ ਨਹੀਂ ਆਪਾਂ ਹਨਾ ਕੰਮ ਕੀਤਾ ਕਿਤੋਂ ਵੀ।
ਠੀਕ ਹੈ ਜੀ,
ਅਗਲਾ ਕਹਿੰਦਾ ਯਾਰ 911 ਟਰੈਕਟਰ ਚੋਂਦੇ ਹੁੰਦੇ ਆ ਹਨਾ, ਫਲਾਨਾ, ਕਈ ਗੱਲਾਂ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਥੱਲੇ ਤੁਸੀਂ ਸਾਰੇ ਦਿਖਾ ਦਿਓ ਕਿਤੋਂ ਨਾ ਵੀ ਚੋਊਗਾ। ਤਸੱਲੀ ਵਾਲਾ ਬੰਦਾ ਆਵੇ, ਤਸੱਲੀ ਇਹਦੀ ਕਰਕੇ ਲਈ ਆਵੇ।
ਨਹੀਂ ਠੀਕ ਹੋ ਤਾਂ ਹਾਂ, ਮਗਰਾੜ ਮਗਰੂੜ ਪੂਰੇ ਸਾਫ ਪਏ ਨੇ ਮਿੱਤਰੋ, ਕਰ ਸਕਦੇ ਹੋ ਚੈੱਕ।
ਰੀਨਲ ਮਗਰਾੜ ਕਿਤੋਂ ਵੀ ਐ ਨਹੀਂ ਟੁੱਟ ਭੱਜ ਟਰੈਕਟਰ ਦੀ।
ਹਾਂ, ਰਿਮ ਪੂਰੇ ਵਧੀਆ ਪਏ ਨੇ, ਟਾਇਰ ਗੁਡੀਅਰ ਦੇ ਨੇ ਹਨਾ ਦੋਨੋਂ ਵੀਰੇ?
ਹਾਂਜੀ ਹਾਂਜੀ ਹਾਂਜੀ।
ਦੋਨੋਂ ਗੁਡੀਅਰ ਦੇ ਟਾਇਰ ਨੇ, 85 ਪੈਸੇ ਤਕਰੀਬਨ ਟਾਇਰ ਪਏ ਨੇ, ਚੈੱਕ ਕਰ ਸਕਦੇ ਹੋ। ਬਾਕੀ ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
99141 ਜੀ।
ਹਾਂਜੀ।
ਹਾਂਜੀ, ਅੱਗੇ।
99324 ਬਾਈ।
99324, 99141, 99324, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ।
ਜੇ ਕੋਈ ਕਹੇ ਵੀਰ ਨੇ 911 ਟਰੈਕਟਰ ਵੀ ਦੇਣਾ ਹੋਵੇ ਵਿੱਚ, ਆਪਾਂ ਉਹ ਵੀ ਖਰੀਦ ਲਾਂਗੇ।
ਠੀਕ ਹੈ ਜੀ। ਲਓ ਜੀ, ਜੇ ਕਿਸੇ ਨੇ 911 ਨਾਲ ਐਕਸਚੇਂਜ ਕਰਨਾ।
ਆਪਾਂ ਕਰਦੇ ਵੀਰੇ 911 ਦੇ ਕੰਮ ਆ।
ਠੀਕ ਹੈ।
ਹਾਂਜੀ।
ਲਓ ਜੀ, ਕਿਸੇ ਨੇ ਐਕਸਚੇਂਜ ਕਰਨਾ, ਕਟਾਉਣਾ ਵਿੱਚ, ਉਹ ਵੀ ਕਰ ਸਕਦਾ ਬਾਈ ਜੀ। ਬਾਕੀ ਮੋਬਾਈਲ ਨੰਬਰ ਤੁਹਾਨੂੰ ਬੋਲ ਦਿੱਤਾ, ਸਾਰੀ ਜਾਣਕਾਰੀ ਲੈ ਸਕਦੇ ਹੋ ਉਸ ਬਾਈ ਤੋਂ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।